ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਖਰੜ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਕੋਠੀ ਦੇ ਅ, ਵਿੱਚ ਲਹੂ ਲੁਹਾਨ ਨੌਜਵਾਨ ਦੀ ਮ੍ਰਿਤਕ ਦੇਹ ਅ, ਮਿਲੀ। ਇਸ ਗੱਲ ਦੀ ਖਬਰ ਪੁਲਿਸ ਨੂੰ ਗੁਆਂਢ ਦੇ ਵਿੱਚ ਰਹਿਣ ਵਾਲੇ ਮੁੰਡੇ ਨੇ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਤੇ ਉੱਥੇ ਵੇਖਿਆ ਕਿ ਲਹੂ ਦੇ ਨਾਲ ਲਿਬੜਿਆ ਹੋਇਆ ਨੌਜਵਾਨ ਦਾ ਸ਼ਵ ਪਿਆ। ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਤੇ ਜਾਂਚ ਸ਼ੁਰੂ ਕਰ ਦਿੱਤੀ।
ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਸੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, ਐਸ ਐਚ ਓ ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ ਜੀ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਬਾਕੀ ਬਸ ਜਾਂਚ ਚ- ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿ- ਅਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਆ ਇਹਦਾ ਆਇਆ ਸਾਨੂੰ ਵੀਹ ਕੁ ਮਿੰਟ ਪਹਿਲੋਂ ਆਇਆ ਸੀ।
ਤੁਸੀਂ ਪੀਸੀਆਰ ਮੁਲਾਜ਼ਮ ਹੋ ਜੀ?
ਹਾਂਜੀ ਹਾਂਜੀ, ਪੀਸੀਆਰ।
ਤੁਸੀਂ ਅੰਦਰ ਮੌਕਾ ਦੇਖਿਆ, ਕੀ ਲੱਗ ਰਿਹਾ ਤੁਹਾਨੂੰ ਦੇਖਣ 'ਚ?
ਅਸੀਂ ਹਜੇ ਜਾਣਾ ਜੀ, ਮੌਕਾ ਦੇਖਣਾ ਅੰਦਰ ਜਾ ਕੇ, ਬਾਹਰੋਂ ਅਸੀਂ ਦੇਖ ਕੇ ਨਾ ਥੋੜ੍ਹਾ ਜਿਹਾ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਜੀ, ਐਸ ਐਚ ਓ ਸਾਹਿਬ ਨੂੰ ਦੱਸਤਾ।
ਹਾਂਜੀ। ਜਦ ਜਦੋਂ ਤੁਸੀਂ ਬਾਹਰ ਤੋਂ ਦੇਖਿਆ, ਕੀ ਲੱਗ ਰਿਹਾ ਤਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਜੀ?
ਸਿਰ ਤੋਂ ਬਲੱਡ ਆ ਰਿਹਾ ਸੀ, ਸਿਰ ਤੋਂ ਬਲੱਡ ਸੀ ਉਹਦੇ, ਇੰਨਾ ਕੁ ਸੀ।
ਅੱਛਾ ਜੀ। ਤੇ ਉੱਚ ਅਧਿਕਾਰੀ ਕਦ ਕਰ ਰਹੇ ਆ ਜੀ?
ਬਸ ਪਹੁੰਚ ਰਹੇ ਜੀ, ਹੁਣੇ ਪਹੁੰਚ ਰਹੇ ਮੌਕੇ ਤੇ।
ਫਿਲਹਾਲ ਪੁਲਿਸ ਨੇ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ 'ਚ ਰਖਵਾ ਦਿੱਤਾ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਕੋਠੀ ਦੇ ਆਲੇ ਦੁਆਲੇ ਦੀਆਂ ਤਸਵੀਰਾਂ ਵੀ ਖੰਗਾਲ ਰਹੀ ਹੈ। jagbani ਟੀਵੀ ਲਈ ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।